ਖਨੌਰੀ ਬਾਰਡਰ ਨੂੰ ਅੱਜ ਜਿਹੜੇ ਵੱਡੇ ਕਾਫਲੇ ਨੇ ਜਿਹੜੇ ਨੇ ਉਹ ਵੱਧ ਰਹੇ ਨੇ। jagjit singh dallewal ਦਾ ਲਗਾਤਾਰ ਜਿਹੜਾ ਮਰਨ ਵਰਤ ਆ ਉਹ ਜਾਰੀ ਹੈ ਤੇ ਐਸਕੇਐਮ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਅਸੀਂ ਵੀ ਜਿਹੜਾ ਆ ਖਨੌਰੀ ਬਾਰਡਰ ਪਹੁੰਚਾਂਗੇ। ਸੋ ਅੱਜ ਉਸ ਚੀਜ਼ ਨੂੰ ਲੈ ਕੇ ਜਿਹੜਾ ਬਾਕੀ ਜਥੇਬੰਦੀਆਂ ਦੇ ਨਾਲ ਦਾ ਕੈਡਰ ਆ ਉਹ ਵੀ ਜਿਹੜਾ ਆ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਨੇ ਇਹ ਖਨੌਰੀ ਬਾਰਡਰ ਤੋਂ ਕੁਝ ਕਿਲੋਮੀਟਰ ਪਿੱਛੇ ਦੀਆਂ ਨੇ। ਸੋ ਇਸ ਟੋਲ ਪਲਾਜ਼ੇ ਦੇ ਉੱਤੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਹੈ ਉਹ ਵੇਖਿਆ ਜਾ ਸਕਦਾ। ਮੇਰੇ ਇਸ ਪਾਸੇ ਮੇਰੇ ਪਿੱਛੇ ਦੋ ਟਰਾਲੀਆਂ ਜਿਹੜੀਆਂ ਇੱਕ ਟਰੈਕਟਰ ਦੇ ਮਗਰ ਪਾ ਕੇ ਉਹ ਤਸਵੀਰਾਂ ਜਿਹੜੀਆਂ ਨੇ ਰਿਪੀਟ ਹੁੰਦੀਆਂ ਨਜ਼ਰ ਆਉਣਗੀਆਂ ਜਿਹੜੀਆਂ ਦਿੱਲੀ ਨੂੰ ਜਦੋਂ ਜਾਂਦੇ ਹੋਏ ਸੀਗੀਆਂ। ਸੋ ਬਾਪੂ ਜੀ, ਖਨੌਰੀ ਬਾਰਡਰ ਜਾ ਰਹੇ ਹੋ?
ਖਨੌਰੀ ਬਾਰਡਰ ਤੇ ਜੀ, ਖਨੌਰੀ ਬਾਰਡਰ ਆਪਦੀਆਂ ਮੰਗਾਂ ਵਾਸਤੇ ਲੈਣ ਜਾਂਦੇ ਜੀ।
ਲਗਾਤਾਰ ਮਰਨ ਵਰਤ ਚੱਲ ਰਿਹਾ jagjit singh dallewal ਦਾ, ਕੋਈ ਨੁਮਾਇੰਦਾ ਸਰਕਾਰ ਦਾ ਨਹੀਂ ਪਹੁੰਚ ਰਿਹਾ, ਕੀ ਕਹੋਗੇ?
ਕਹਾਂਗੇ ਵੀ ਭਾਈ ਅਸੀਂ ਮੰਗਾਂ ਲੈਣੇ, ਆਪ ਮਰਾਂਗੇ, ਅਸੀਂ ਆਪ ਵੀ ਮਰਾਂਗੇ ਅਸੀਂ ਆਪ ਵੀ ਵਾਰੀ ਲਾਵਾਂਗੇ।
ਬਹੁਤ ਮਾੜੀ ਗੱਲ ਹੈ ਜੀ ਇਹਨਾਂ ਦੀ ਬਹੁਤ। ਕੋਈ ਵੀ ਸਿਆਸੀ ਪਾਰਟੀ ਨਹੀਂ ਪਹੁੰਚ ਰਹੀ। ਬਾਕੀ ਇਹ ਦੂਏ ਜਿਹੜੇ ਯੂਨੀਅਨ ਵਾਲੇ ਦੂਏ ਖੜੇ ਨੇ, ਉਹਨਾਂ ਨੂੰ ਵੀ ਆਉਣਾ ਚਾਹੀਦਾ ਇੱਥੇ, ਕਿਉਂ ਨਹੀਂ? ਇਹ ਹੈਗਾ ਤਾਂ ਸਾਰਾ ਕਿਸਾਨੀ ਘੋਲ ਹੈ, ਇਹ ਤਾਂ ਸਾਰਿਆਂ ਵਾਸਤੇ ਹੀ ਹੈ ਬਈ।
ਇਕੱਠੇ ਹੁਣ ਨਾ ਇਕੱਠੇ ਹੋਏ ਫਿਰ ਸਰਕਾਰ ਤੇ ਕੋਈ ਅਸਰ?
ਬਾਈ ਜੀ, ਉਗਰਾਹਾਂ ਵਾਲਿਆਂ ਨੂੰ ਸਾਰਿਆਂ ਨੂੰ ਆਉਣਾ ਚਾਹੀਦਾ ਹੈ, ਹੁਣ ਸਾਰਿਆਂ ਦਾ ਫਰਜ਼ ਬਣਦਾ ਹੈ। ਜੇ ਹੁਣ ਕੇਰਾ ਕਿਸਾਨ ਥੱਲੇ ਦਬ ਗਏ ਤਾਂ ਸਮਝ ਲੈ ਖਤਮ ਨੇ। ਇਹਨਾਂ ਨੇ ਕਾਨੂੰਨ ਲਾਗੂ ਕਰਤੇ ਕਰਤੇ, ਚੱਲ ਪਏ ਬਿਹਾਰ ਬੂਰ ਚ। ਜੇ ਇਹ ਆਉਣਗੇ ਤਾਂ ਬਚਣਗੇ, ਨਹੀਂ ਇਸ ਤੋਂ ਬਾਅਦ ਤਾਂ ਫਿਰ ਇਹਨਾਂ ਨੂੰ ਅਡਾਨੀ ਅੰਬਾਨੀਆਂ ਦਾ ਉਹ ਰਹੂਗਾ ਬਾਈ ਜੀ। ਜੇ ਹੁਣ ਨਾ ਇਕੱਠੇ ਹੋਏ ਫਿਰ ਕਦੋਂ ਹੋਣਗੇ? ਫਿਰ ਮੌਤ ਤੋਂ ਬਾਅਦ ਹੋਣਗੇ।
ਲੋਕ ਘਰਾਂ 'ਚ ਬੈਠ ਕੇ ਜਦੋਂ ਤਸਵੀਰ ਦੇਖਦੇ ਨੇ ਹਨਾ ਡੱਲੇਵਾਲ ਸਾਹਿਬ ਦੀ ਕਿ ਸਿਹਤ ਕਿੰਨੀ ਕਮਜ਼ੋਰ ਹੋ ਗਈ, ਤਾਂ ਸਭ ਦਾ ਮਨ ਜਿਹੜਾ ਉਹ ਦੁਖੀ ਹੁੰਦਾ। ਪਰ ਲੱਗਦਾ ਤੁਹਾਨੂੰ ਵੀ ਉਹ ਗੱਲਾਂ ਜੇ ਮਹਿਸੂਸ ਹੁੰਦੀਆਂ ਤਾਂ ਬਾਰਡਰਾਂ ਤੇ ਪਹੁੰਚਣਾ ਚਾਹੀਦਾ?
ਚਾਹੀਦਾ ਜੀ, ਚਾਹੀਦਾ, ਚਾਹੀਦਾ, ਚਾਹੀਦਾ। ਬੱਚੇ ਬੱਚੇ ਨੂੰ ਬਾਰਡਰਾਂ ਤੇ ਪਹੁੰਚਣਾ।
ਆਉਣਾ ਚਾਹੀਦਾ ਬਾਈ ਜੀ ਸਾਰਿਆਂ ਨੂੰ।
ਹਾਂਜੀ
ਹਾਂਜੀ, ਵੱਧ ਤੋਂ ਵੱਧ ਪਹੁੰਚਣਾ ਚਾਹੀਦਾ। ਜਿਹੜੇ ਇੱਥੇ ਵਧੀਆ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਚਾਹੀਦਾ ਹੈ। ਕੰਮ ਸਭ ਦਾ ਹੈ, ਕਿਸਾਨੀ ਬਰਬਾਦ ਹੋ ਜਾਊਗੀ। ਇਹ ਮੋਦੀ ਜਿਹੜਾ ਅਡਵਾਨੀ ਖੜਵਾਨੀ ਨੂੰ ਖੁਸ਼ ਕਰਨਾ ਚਾਹੁੰਦਾ ਹੈ, ਕਿਸਾਨ ਨੂੰ ਦੁਖੀ ਕਰਦਾ ਹੈ।
ਬੀਬੀਆਂ ਵੀ ਜਿਹੜੀਆਂ ਨੇ ਉਹ ਵੀ ਨਾਲ ਜਾ ਰਹੇ। ਮਾਤਾ ਜੀ, ਤੁਸੀਂ ਬਾਰਡਰ ਤੇ ਜਾ ਰਹੇ ਹੋ, ਜਿਹੜਾ ਅੱਜ ਵੱਡੇ ਕਾਫਲੇ ਲੈ ਕੇ ਜਾ ਰਹੇ ਹੋ, ਕੀ ਕੀ ਲੱਗਦਾ ਵੀ ਸਰਕਾਰ ਝੁਕੂਗੀ ਫਿਰ?
ਬੋਲੋ ਨਹੀਂ ਮੈਂ।
ਹਾਂਜੀ,
ਹਾਂਜੀ।
ਸਰਕਾਰ ਦੇ ਜਿਹੜਾ ਕੰਨ ਦੇ ਉੱਤੇ ਕਹਿੰਦੇ ਹਾਲੇ ਤੱਕ ਜੂੰ ਨਹੀਂ ਸਰਕ ਰਹੀ, ਕਿਉਂਕਿ ਵੱਡੇ ਬਹੁਤ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਜਿਹੜਾ ਮਰਨ ਵਰਤ ਤੇ ਬੈਠਿਆਂ। ਅੱਜ ਵੱਡੀ ਗਿਣਤੀ 'ਚ ਕਿਸਾਨ ਜਾ ਰਹੇ ਨੇ, ਤੁਸੀਂ ਵੀ ਜਾ ਰਹੇ ਹੋ, ਲੱਗਦਾ ਆਉਣ ਵਾਲੇ ਦਿਨਾਂ 'ਚ ਫਰਕ ਪਊਗਾ ਸਰਕਾਰ ਨੂੰ?
ਦੇਖੋ ਵੀ ਇਸ ਜਾ ਤਾਂ ਹੀ ਰਿਹਾ ਹੀ ਫਰਕ ਪੈਣਾ ਚਾਹੀਦਾ ਗਾ। ਇਕੱਠੇ ਹੋ ਕੇ ਇਸ ਗੱਲ ਦੇ ਮਾਰੀ ਜਾ ਰਹੇ ਹਾਂ ਅਸੀਂ ਵੀ ਸਾਡੀ ਮਿਹਨਤ ਪੱਲੇ ਜ਼ਰੂਰ ਪੈਣੀ ਚਾਹੀਦੀ ਹੈ ਜੀ।
ਸੋ ਇਹ ਤਸਵੀਰਾਂ ਜਿਹੜੀਆਂ ਨੇ ਅਸੀਂ ਬਾਰ-ਬਾਰ ਤੁਹਾਨੂੰ ਦੱਸ ਰਿਹਾ ਮੈਂ, ਕਿਉਂਕਿ ਇਸ ਪਾਸੇ ਵੀ ਜਿਹੜਾ ਵੱਡੇ ਗਿਣਤੀ ਦੇ ਵਿੱਚ ਇਕੱਠ ਜਿਹੜਾ ਆ ਉਹ ਨਜ਼ਰ ਆ ਰਿਹਾ। ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਨੇ, ਟਰੈਕਟਰ ਜਿਹੜੇ ਨੇ ਉਹ ਜਾ ਰਹੇ ਨੇ, ਗੱਡੀਆਂ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਅੱਗੇ ਵਧ ਰਹੇ ਨੇ। ਸੋ ਅੱਜ ਦੇ ਇਸ ਜਿਹੜੀ 13 ਤਰੀਕ ਦੀ ਜਿਹੜੀ ਕਾਲ ਹੈ, ਇਹਦੇ ਵਿੱਚ ਭਾਨਾ ਸਿੱਧੂ, ਹੋਰ ਨੌਜਵਾਨ ਜਿਹੜੇ ਨੇ ਉਹ ਵੀ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਜਿਹੜੇ ਆ ਉਹ ਖਨੌਰੀ ਬਾਰਡਰ ਨੂੰ ਵਧ ਰਹੇ ਨੇ। ਤੇ ਨਾਲ ਦੀ ਨਾਲ ਐਸਕੇਐਮ ਦੇ ਵੱਲੋਂ ਵੀ ਜਿਹੜਾ ਆ ਕੱਲ ਉਹਨਾਂ ਦੇ ਲੀਡਰਾਂ ਵੱਲੋਂ ਕਿਹਾ ਗਿਆ ਕਿ ਅਸੀਂ ਵੀ ਖਨੌਰੀ ਬਾਰਡਰ ਤੇ ਪਹੁੰਚਾਂਗੇ। ਸੋ ਅੱਜ ਤਮਾਮ ਜਥੇਬੰਦੀਆਂ ਜਿਹੜੀਆਂ ਨੇ ਉਹ ਜਿਹੜੀਆਂ ਖਨੌਰੀ ਬਾਰਡਰ ਦੇ ਉੱਤੇ ਪਹੁੰਚਣਗੀਆਂ। ਸੋ ਮੇਰੇ ਪਿੱਛੇ ਵੀ ਜਿਹੜੇ ਆ ਤੁਸੀਂ ਕਿਸਾਨੀ ਝੰਡੇ ਵੇਖ ਸਕਦੇ ਹੋ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ। ਅੱਜ ਖਨੌਰੀ ਬਾਰਡਰ ਪਹੁੰਚ ਰਹੇ ਹੋ, ਕੀ ਕੀ ਮਕਸਦ ਰਹਿਣ ਵਾਲਾ?
ਇਹ ਜੀ ਜਿਹੜੇ ਕੇਂਦਰ ਸਰਕਾਰ ਨੇ ਪਹਿਲਾਂ ਸਾਡੀਆਂ ਮੰਗਾਂ ਮੰਨੀਆਂ ਸੀ, ਉਹਨਾਂ ਕਰਕੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ। ਤੇ ਜਿਹੜੀ ਸਰਕਾਰ ਆ, ਸੈਂਟਰ ਸਰਕਾਰ, ਇਹ ਕੁਛ ਨਹੀਂ ਸਮਝਦੀ ਇਹਨਾਂ ਨੂੰ ਵੀ ਅਸੀਂ ਜਿਹੜੀਆਂ ਮੰਗਾਂ ਮੰਨੀਆਂ ਉਹ ਵੀ ਲਾਗੂ ਕਰਦੇ।
ਉਹ ਸਾਰੀਆਂ ਇਤਰੀ ਪਈਆਂ ਨੇ, ਸਗੋਂ ਲਾਗੂ ਕਰਦੀ ਜਾ ਰਹੀ ਹੈ ਇਹਨਾਂ ਨੂੰ ਜਿਹੜੇ ਕਾਨੂੰਨ ਤੇ ਬਣਾਏ ਤੇ ਉਹਨਾਂ ਨੇ। ਹੁਣ ਇਸ ਕਰਕੇ ਅਸੀਂ ਇਕੱਠੇ ਹੋ ਕੇ ਚੱਲੇ ਆ ਤੇ ਸਾਰੇ ਜਥੇਬੰਦੀਆਂ ਦਾ ਇਕੱਠ ਹੋਏਗਾ ਉੱਥੇ।
ਲਗਾਤਾਰ ਇੱਕ ਗੱਲ ਹੁੰਦੀ ਆ ਵੀ ਜਦੋਂ ਦਿੱਲੀ ਸੀ ਇਕੱਠੇ ਸੀਗੇ, ਇੱਕ ਬਹੁਤ ਵੱਡਾ ਪ੍ਰੈਸ਼ਰ ਪੈ ਰਿਹਾ ਸੀ, ਹੁਣ ਟੁੱਟ ਟੁੱਟ ਕੇ ਸਾਰੇ ਜਿਹੜੇ ਕਿਸਾਨ ਨੇ ਉਹ ਵੱਖਰੇ ਵੱਖਰੇ ਨਜ਼ਰ ਆਉਂਦੇ ਨੇ, ਕਈ ਇਲੈਕਸ਼ਨ 'ਚ ਪੈ ਗਏ, ਨਾਨ ਪੋਲੀਟੀਕਲ ਬਣ ਗਿਆ। ਇੱਥੇ ਹੁਣ ਡੱਲੇਵਾਲ ਸਾਹਿਬ ਤਾਂ ਆਪਣਾ ਫੈਸਲਾ ਲਈ ਬੈਠੇ ਨੇ, ਇੱਥੇ ਬਾਕੀ ਫੋਰਮ ਜਿਹੜੇ ਨੇ ਉਹ ਕੀ ਉਹਨਾਂ ਦੀ ਸਪੋਰਟ ਦੇ ਵਿੱਚ ਆਉਣਗੇ?
ਇਹ ਜਿਹੜਾ ਸਰਕਾਰਾਂ ਨੇ ਭੁਲੇਖਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਨਾ ਜੀ ਵੀ ਕਿਸਾਨ ਖਿੱਲਰ ਗਏ। ਚਲੋ ਥੋੜ੍ਹੀ ਜਿਹੀ ਜਦੋਂ ਇਲੈਕਸ਼ਨ ਸਨ ਉਦੋਂ ਸਥਿਤੀ ਥੋੜ੍ਹੀ ਜਿਹੀ ਡਾਵਾਂਡੋਲ ਜ਼ਰੂਰ ਹੋਈ ਸੀ, ਪਰ ਉਸ ਤੋਂ ਬਾਅਦ ਜਿਹੜੀਆਂ ਜਥੇਬੰਦੀਆਂ ਬਾਹਰ ਗਈਆਂ ਸਨ ਉਹ ਵੀ ਸੰਯੁਕਤ ਮੋਰਚੇ ਦੇ ਨਾਲ ਉਹਨਾਂ ਨੇ ਜਿਹੜੇ ਉਹਨਾਂ ਰੂਲ ਬਣਾਏ ਸਨ ਜਦ ਮੋਰਚੇ ਨੇ, ਉਹਨਾਂ ਨੂੰ ਮੰਨ ਕੇ ਉਹ ਨਾਲ ਜੁੜ ਚੁੱਕੇ ਨੇ। ਔਰ ਸੰਯੁਕਤ ਮੋਰਚਾ ਇੱਕ ਹੈ, ਸਾਡਾ ਪੰਜਾਬ ਦਾ ਕਿਸਾਨ, ਭਾਰਤ ਦਾ ਕਿਸਾਨ ਆਪਣੀਆਂ ਮੰਗਾਂ ਤੇ ਲੜ ਰਿਹਾ। ਸਰਕਾਰਾਂ ਸਿਰਫ ਭੁਲੇਖਾ ਪਾਉਣ ਵਾਸਤੇ ਕਿਸਾਨਾਂ ਦੇ ਵਿੱਚ ਕਿ ਕਿਸਾਨ ਅੱਡੋ ਪਾਟੀ ਨੇ। ਅਸੀਂ ਉਹਨਾਂ ਦੀ ਸਪੋਰਟ ਦੇ ਵਿੱਚ ਜ਼ਰੂਰ ਐਕਸ਼ਨ ਕਰਦੇ ਰਹੇ ਹਾਂ, ਚਾਹੇ ਉਹ ਰੇਲਾਂ ਰੋਕਣ ਦਾ ਹੋਣ, ਚਾਹੇ ਪੰਜਾਬ ਬੰਦ ਦਾ ਹੋਵੇ, ਚਾਹੇ ਅਸੀਂ ਵੱਖੋ ਵੱਖ ਥਾਵਾਂ 'ਤੇ ਐਕਸ਼ਨ ਕਰਦਾ ਰਿਹਾ ਸੰਯੁਕਤ ਮੋਰਚਾ। ਪਰ ਅੱਜ ਜਿਹੜੀ ਸਮੇਂ ਦੀ ਮੰਗ ਬਣੀ ਹੈ, ਅਸੀਂ ਨਾਲ ਉਹਨਾਂ ਭਰਾਵਾਂ ਦੇ ਨਾਲ ਬਿਲਕੁਲ ਡਟ ਕੇ ਖੜ੍ਹੇ ਹਾਂ ਔਰ ਸਾਡੀਆਂ ਮੰਗਾਂ ਇੱਕ ਨੇ। ਅਸੀਂ ਜਿੰਨਾ ਚਿਰ ਇਹ ਸੈਂਟਰ ਸਰਕਾਰ MSP ਤੇ ਗਰੰਟੀ ਕਾਨੂੰਨ ਹੋਵੇ, ਜਿਹੜੀਆਂ ਇਹ 12-13 ਸਾਡੀਆਂ ਮੰਗਾਂ ਨੇ, ਉਹਨਾਂ ਨੂੰ ਮਨਾਏ ਤੋਂ ਬਿਨਾਂ ਇਹ ਮਸਲਾ ਕਿਸੇ ਪਾਸੇ ਹੱਲ ਨਹੀਂ ਹੋਣਾ। ਇਹਦੇ ਬਾਰੇ ਸਰਕਾਰ ਨੂੰ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਔਰ ਸਾਰਾ ਮੋਰਚਾ ਇਕੱਠਾ ਹੈ, ਇਹ ਕੋਈ ਕਿਸੇ ਨੂੰ ਭੁਲੇਖਾ ਨਹੀਂ ਹੋਣਾ ਚਾਹੀਦਾ। ਇਹ ਪਹਿਲਾਂ ਨਾਲੋਂ ਵੀ ਵੱਡਾ ਪਲੇਟਫਾਰਮ ਬਣ ਕੇ ਇਹ ਮੋਦੀ ਸਰਕਾਰ ਦੀ ਜਿਹੜੀ ਧੌਣ ਦੇ ਵਿੱਚ ਰਹਿੰਦਾ ਕਿੱਲਾ ਹੈ, ਉਹ ਕੱਢਣ ਵਾਸਤੇ ਅੱਜ ਕਿਸਾਨ ਸਾਰੇ ਪੱਬਾਂ ਭਾਰ ਨੇ ਜੀ।
ਪਰ ਇੱਕ ਨਾ ਇੱਕ ਗੱਲਾਂ ਬਾਪੂ ਜੀ ਇਹ ਚੱਲਦੀਆਂ ਨੇ ਵੀ ਜਾਂ ਤਾਂ ਫਿਰ ਖੁੱਲ੍ਹ ਕੇ ਇੱਕ ਵਾਰੀ ਕਹਿ ਦੇਣ ਸਾਰੇ ਵੀ ਭਾਈ ਚਲੋ ਡੱਲੇਵਾਲ ਸਾਹਿਬ ਤੇ ਹੋਰ ਜਿਹੜੀਆਂ ਜਥੇਬੰਦੀਆਂ ਕੁਝ ਕੁ ਨੇ ਉਹ ਚੱਲੇ ਵੱਖਰੇ ਸੀ, ਪਰ ਹੁਣ ਜਦੋਂ ਉਹਨਾਂ ਨੇ ਆਪਣੀ ਜ਼ਿੰਦਗੀ ਮੌਤ ਨੂੰ ਇਹ ਦਾਅ ਤੇ ਲਾਤਾ ਤਾਂ ਬਾਕੀ ਅਸੀਂ ਸਾਰੇ ਉਹਨਾਂ ਦੀ ਜਿਹੜੀਆਂ ਮੰਗਾਂ ਨੇ ਉਹਦੀ ਹਮਾਇਤ ਕਰਦੇ ਹਾਂ, ਜੇ ਕੱਲ੍ਹ ਨੂੰ ਦਿੱਲੀ ਜਾਣਾ ਪਿਆ ਅਸੀਂ ਨਾਲ ਜਾਵਾਂਗੇ। ਇਹੋ ਜਿਹਾ ਐਲਾਨ ਹੋ ਸਕਦਾ?
ਹੋ ਸਕਦਾ ਜੀ, ਅੱਜ ਹੀ ਹੋ ਸਕਦਾ। ਅੱਜ ਸੰਯੁਕਤ ਮੋਰਚੇ ਦੇ ਜਿੰਨੇ ਸਾਡੇ ਵੱਡੇ ਆਗੂ ਨੇ ਸਾਰੇ ਇੱਥੇ ਪਹੁੰਚ ਰਹੇ ਨੇ, ਉਹਨਾਂ ਦੇ ਕਹਿਣ ਤੇ ਅਸੀਂ ਵੀ ਇੱਥੇ ਪਹੁੰਚੇ ਹਾਂ। ਜਿਹੜਾ ਮੋਦੀ ਹੈ, ਬੀਜੇਪੀ ਸਰਕਾਰ, ਇਹ ਬਦਲੇ ਦੀ ਭਾਵਨਾ ਤੇ ਉਤਰੀ ਹੋਈ ਹੈ ਕੋਈ ਜੋ ਕਿ ਇਹਨਾਂ ਨੂੰ ਇੱਥੋਂ ਕੋਈ ਸੀਟ ਨਹੀਂ ਮਿਲੀ, ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਹਰਾਇਆ ਇਹਨਾਂ ਨੂੰ ਪੰਜਾਬ ਵਾਲਿਆਂ ਨੇ। ਇਹ ਪੰਜਾਬ ਵਾਲਿਆਂ ਦੇ ਖਾਰ ਖਾ ਰਿਹਾ, ਇਹ ਬਦਲੇ ਦੀ ਭਾਵਨਾ ਤੇ ਉਤਰਿਆ ਹੋਇਆ। ਅਸੀਂ ਇਹਨੂੰ ਕਹਿੰਦੇ ਆ ਵੀ ਇਹ ਤੂੰ ਦਿਲ ਚੋਂ ਘਮੰਡ ਕੱਢ ਦੇ, ਅੱਜ ਜੇ ਪੰਜਾਬ ਚੋਂ ਹਰਾਇਆ ਤੇ ਕੱਲ੍ਹ ਨੂੰ ਦੂਜੀਆਂ ਸਟੇਟਾਂ ਚੋਂ ਵੀ ਹਰਾਵਾਂਗੇ ਤੈਨੂੰ। ਮਤਲਬ ਜਿਹੜਾ ਹੈ ਤੈਨੂੰ ਇਸ ਵਾਰ ਘਮੰਡ ਸੀ ਵੀ 400 ਤੋਂ ਪਾਰ ਹੋਵਾਂਗੇ, ਉਹ ਜਿਹੜਾ ਤੇਰਾ ਹੰਕਾਰ ਟੁੱਟਿਆ ਹੈ, ਉਹ ਇਸ ਤੋਂ ਅਗਲੀਆਂ ਚੋਣਾਂ ਦੇ ਵਿੱਚ ਬਿਲਕੁਲ ਸਾਫ਼ ਜਾਏਗਾ। ਇਹਨੂੰ ਜ਼ੀਰੋ ਕਰ ਦੇਵਾਂਗੇ ਅਸੀਂ, ਜਿੰਨੇ ਕਿਸਾਨ ਹੈਗੇ ਆ ਇਹਨੂੰ ਮਿੱਟੀ ਬਣਾ ਦਾਂਗੇ।
ਜੇ ਸਾਰੇ ਲੀਡਰਾਂ ਦੀ ਹਨਾ, ਸਾਰੀਆਂ ਜਥੇਬੰਦੀਆਂ ਦੀ ਇੱਕ ਇਕੱਠੀ ਜੀ ਤਸਵੀਰ ਜਾਂ ਇੱਕ ਇਕੱਠਾ ਬਿਆਨ ਜਾਰੀ ਹੁੰਦਾ ਤਾਂ ਜਿਹੜਾ ਇੱਕ ਡੈਡਲੌਕ ਲਾਇਆ ਹੋਇਆ ਹੋ ਸਕਦਾ ਵੀ ਸੱਦਾ ਵੀ ਜਿਹੜਾ ਸਰਕਾਰ ਨੂੰ ਦੇਣਾ ਪੈ ਜਾਵੇ ਕਿ ਕਿਤੇ ਦੁਬਾਰਾ ਫਿਰ ਮੂਵਮੈਂਟ ਨਾ ਬਣ ਜੇ।
ਹਾਂਜੀ ਹਾਂਜੀ, ਬਿਲਕੁਲ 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 ਬਣ ਸਕਦੀ ਹੈ ਜੀ। ਇਹ 'ਚ ਸਾਰੇ ਇਕੱਠੇ ਆ ਜੀ, ਅੱਜ ਸਾਰੀ ਲੀਡਰਸ਼ਿਪ ਸਾਰੀ ਇਕੱਠੀ ਹੋ ਰਹੀ ਹੈ ਸੰਯੁਕਤ ਮੋਰਚੇ ਦੀ।
ਤੇ ਸਾਨੂੰ ਉਮੀਦ ਹੈ ਸ਼ਾਇਦ ਅੱਜ ਹੀ ਐਲਾਨ ਹੋ ਜੇ।
ਬਾਈ ਜੀ, ਕੀ ਲੱਗਦਾ ਜਿਵੇਂ ਦੀਆਂ ਤਸਵੀਰਾਂ ਰੋਜ਼ ਨੈੱਟ ਤੇ ਆਉਂਦੀਆਂ ਨੇ, ਕੱਲ ਦੀ ਤਸਵੀਰ ਦੇ ਵਿੱਚ ਵੀਡੀਓ 'ਚ ਲੱਗ ਰਿਹਾ ਸੀਗਾ ਕਿ ਬੋਲਣ ਤੋਂ ਵੀ ਅਸਮਰੱਥ ਨੇ jagjit singh dallewal। ਸੋ ਭਾਵੇਂ ਤੁਹਾਡੀ ਜਥੇਬੰਦੀ ਹੋਰ ਆ, ਪਰ ਇੱਕ ਲੀਡਰ ਦੇ ਰੂਪ ਦੇ ਵਿੱਚ ਜਦੋਂ ਬੰਦਾ ਕੋਈ ਅੱਗੇ ਹੋ ਕੇ ਆਪਣੇ ਉੱਤੇ ਇੰਨੇ ਵੱਡੇ ਕਸ਼ਟ ਜਿਹੜੇ ਝੱਲਦਾ ਆ, ਮਹਿਸੂਸ ਕੀ ਹੁੰਦਾ ਇੱਕ ਨੌਜਵਾਨ ਹੋਣ ਦੇ ਨਾਤੇ ਤੁਹਾਨੂੰ?
ਜਿਹੜੇ ਡੱਲੇਵਾਲ ਸਾਹਿਬ ਨੇ ਉਹ ਸਾਡੇ ਵਾਸਤੇ ਲੜ ਰਹੇ ਨੇ, ਸਾਡੇ ਲੀਡਰ ਨੇ। ਔਰ ਵੀਰ ਜੀ, ਇੱਥੇ ਗੱਲ ਇਹਦੀ ਨਹੀਂ ਹੈਗੀ ਕਿ ਉਹ ਕਿਹੜੇ ਗਰੁੱਪ 'ਚ ਨੇ, ਗੱਲ ਇਹ ਹੈ ਕਿ ਉਹ ਕਿਸਾਨੀ ਦੀਆਂ ਉਹੀ ਮੰਗਾਂ ਨੇ ਜਿਹੜੀਆਂ ਮੰਗਾਂ ਸਾਰੀਆਂ ਜਥੇਬੰਦੀਆਂ ਦੀਆਂ ਇੱਕ ਨੇ, ਤੇ ਇਹ ਜਿਹੜੀਆਂ ਇਕੱਠੀਆਂ ਮੰਗਾਂ ਹੋਣ ਦੇ ਕਰਕੇ, ਸਾਰੀਆਂ ਮੰਗਾਂ ਸਾਡਾ ਪੰਜਾਬੀ ਹੋਣ ਕਰਕੇ, ਕਿਸਾਨੀ ਨਾਲ ਸੰਬੰਧਿਤ ਹੋਣ ਕਰਕੇ, ਸਾਡਾ ਜਿਹੜਾ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਉਹਨਾਂ ਨੂੰ ਜੋ ਕਸ਼ਟ ਹੋ ਰਿਹਾ ਉਹ ਸਾਨੂੰ ਹੋ ਰਿਹਾ, ਤੇ ਅਸੀਂ ਸਾਰੇ ਇੱਕਾਂ, ਅਸੀਂ ਉਹਨਾਂ ਦੇ ਨਾਲ ਫੁੱਲ ਸਪੋਰਟ ਤੇ ਹਾਂ। ਅਸੀਂ ਆਉਣ ਵਾਲੇ ਭਵਿੱਖ 'ਚ ਆਸ ਕਰਦੇ ਹਾਂ ਸਾਰੀਆਂ ਜਥੇਬੰਦੀਆਂ ਵੱਲੋਂ, SKM ਵੱਲੋਂ ਕੋਈ ਅਜਿਹਾ ਐਲਾਨ ਜਲਦੀ ਹੀ ਹੋਵੇ ਵੀ ਜਿਹਦੇ ਵਿੱਚ ਸਾਰਾ ਮੋਰਚਾ ਜਿਹੜਾ ਸਾਰੇ ਰੰਗ ਬਰੰਗੇ ਝੰਡੇ ਦੇ ਰੰਗ ਨੇ ਜਿਹੜੇ, ਉਹ ਸਾਰੇ ਇਕੱਠੇ ਹੋ ਕੇ ਦਿੱਲੀ ਦੇ ਖਿਲਾਫ ਟੁੱਟਣ ਤੇ ਦਿੱਲੀ ਨੂੰ ਜਿਹੜਾ ਸਾਡੀਆਂ ਮੰਗਾਂ ਮੰਨਣ ਤੇ ਮਜਬੂਰ ਹੋਣਾ ਪਵੇ।
ਅਸੀਂ ਇਸ ਵੇਲੇ ਕੁਝ ਕੁ ਕਿਲੋਮੀਟਰ ਪਿੱਛੇ ਆ, ਖਨੌਰੀ ਬਾਰਡਰ ਤੋਂ ਕੁਝ ਕਿਲੋਮੀਟਰ ਪਿੱਛੇ ਆ, ਤੇ ਇੱਥੇ ਜਿਹੜੇ ਆ ਵੱਡੀ ਗਿਣਤੀ 'ਚ ਕਿਸਾਨ ਇਕੱਤਰ ਹੋ ਰਹੇ ਨੇ ਤੇ ਇੱਕ ਜੋਸ਼ ਜਿਹੜਾ ਆ ਉਹ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਖਨੌਰੀ ਬਾਰਡਰ ਦੇ ਵੱਲ ਜਾਣ ਦੇ ਲਈ ਸਾਰੇ ਉਤਸੁਕ ਨੇ ਤੇ ਇਹ ਚਾਹੁੰਦੇ ਨੇ ਕਿ ਇੱਕ ਵਾਰੀ ਫੇਰ ਤਮਾਮ ਜਥੇਬੰਦੀਆਂ ਇਕੱਠੇ ਹੋ ਕੇ ਕੋਈ ਕਾਲ ਦੇਣ, ਕੋਈ ਐਲਾਨ ਕਰਨ, ਕਿਉਂਕਿ ਕੋਈ ਵੀ ਲੀਡਰ ਜਦੋਂ ਇਸ ਤਰੀਕੇ ਦੇ ਨਾਲ ਸੰਘਰਸ਼ ਨੂੰ ਅੱਗੇ ਹੋ ਕੇ ਲੜਦਾ ਆ ਤਾਂ ਘਰਾਂ ਬੈਠਿਆਂ ਸਭ ਲੋਕਾਂ ਨੂੰ ਇਸ ਚੀਜ਼ ਦੀ ਚਿਣਗ ਉੱਠਦੀ ਆ ਕਿ ਅਸੀਂ ਵੀ ਇਸ ਮੂਵਮੈਂਟ ਦਾ ਹਿੱਸਾ ਬਣੀਏ, ਕਿਉਂਕਿ ਇਹ ਲੜਾਈ ਜਿਹੜੀ ਆ ਕਿਸੇ ਇਕੱਲੇ ਦੀ ਨਹੀਂ, ਕਿਸੇ ਇੱਕ ਯੂਨੀਅਨ ਦੀ ਨਹੀਂ, ਇਹ ਤਮਾਮ ਪੰਜਾਬ ਦੀ ਕਿਸਾਨੀ ਦੀ ਲੜਾਈ ਹੈ।